ਡਾਇਮੰਡ ਦਾ ਫਾਰਮ ਦਾ ਮੰਨ ਲਓ ਸਾਰਿਆਂ ਤੋਂ ਸਸਤਾ ਜਾਨਵਰ ਇਹ ਆ, ਹੈ ਤਾਂ ਆਪਣੇ ਡਾਇਮੰਡ ਦਾ, ਪਰ ਕੰਨ ਕੰਡੀਸ਼ਨ ਬਹੁਤ ਜ਼ਿਆਦਾ ਚੰਗੀ ਹੈ। ਦੋਸਤੋ, ਇਹ ਆ ਲਾਟਰੀ ਵਾਲੀ ਘੋੜੀ। ਮੰਨ ਲਓ ਲਾਟਰੀ ਦਿਨ ਥੋੜੀ ਰਹਿ ਗਏ ਇਹਦੇ ਸੂਣ ਚ, ਮਹੂਆ ਰੰਗ ਦੀ ਆ, ਲਾਲ ਰਤਨ ਦੇ ਘੋੜੇ ਤੋਂ ਗੱਭਣ। ਜੇ ਤੁਹਾਨੂੰ ਦਿਖ ਪਾਵੇ ਤਾਂ ਦੁੱਧ ਲਾਉਣ ਲੱਗ ਗਈ ਥਣਾਂ 'ਚ। ਮੰਨ ਲਓ 15 ਕੁ ਦਿਨ ਮਸਾਂ ਕਹਿ ਸਕਦੇ ਆਪਾਂ, 15 ਦਿਨ ਮਸਾਂ। ਤੇ ਆਹ ਲਿਆ ਆ ਵੀ ਆਹ ਨੁਕਰੀ ਮੰਨ ਲਓ ਚੰਬੀਆਂ ਤੋਂ ਵੀ ਸਸਤੀ ਆ। ਤੇ ਜੀ ਸਵਾਗਤ ਆ ਦੋਸਤੋ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣਾ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ। ਦੋਸਤੋ, ਅੱਜ ਵੀਡੀਓ ਨਹੀਂ ਬਣਾਈ ਗਈ, ਪਹਿਲਾਂ ਤਾਂ ਮਾਫੀ ਚਾਹੁੰਦੇ ਆ। ਤੇ ਸ਼ਾਮ ਦਾ ਟਾਈਮ ਹੋ ਚੱਲਿਆ ਤੇ ਵੀਡੀਓ ਪਾਉਣ ਲਈ ਹੈ ਨਹੀਂ, ਤਾਂ ਮੈਂ ਸੋਚਿਆ ਚਲੋ ਤੁਹਾਡੇ ਨਾਲ ਇੱਕ ਨਿੱਕਾ ਜਿਹਾ ਬਲੌਗ ਸਾਂਝਾ ਕਰ ਦਈਏ। ਤੇ ਬਲੌਗ ਵਿੱਚ ਜਾਨਵਰ ਦਿਖਾਵਾਂ ਜੀ 6-7 ਤੁਹਾਨੂੰ। ਪਹਿਲਾਂ ਤਾਂ ਗੱਭਣ ਘੋੜੀ ਦੇਖੋ ਜੀ, ਆਪਣੇ ਜੈਰਾਜ ਤੋਂ ਗੱਭਣ, 61 ਇੰਚ ਹਾਈਟ ਆ, ਤਿੰਨ ਪੈਰ ਚਿੱਟੇ ਆ, ਮੱਥੇ ਬਲੇਜ ਆ, 1.5 ਤੋਂ 1.75 ਮਹੀਨਿਆਂ ਦੀ ਗੱਭਣ। ਚੈੱਕ ਕਰਵਾ ਦਾਂਗੇ ਆਪਾਂ ਤੁਹਾਨੂੰ ਸਾਰੀ ਮਿਲਦੀ ਫੋਟੋ ਵੀਡੀਓ। 100% ਗੱਭਣੀ ਆ ਘੋੜੀ। ਇੱਕ ਆ 8 ਮਹੀਨੇ ਦੀ ਗੱਭਣ ਘੋੜੀ ਹੈ ਜੀ, ਨੁਕਰੇ ਘੋੜੇ ਤੋਂ। 60 ਇੰਚ ਤੋਂ ਮਾੜੀ ਹਾਈਟ ਘਟੂ ਇਹਦੀ। ਤੇ ਲਾਲ ਚੰਬੀ ਆ, ਨੁਕਰੇ ਘੋੜੇ ਤੋਂ ਗੱਭਣ ਆ ਜੀ, ਪੇਟਲ ਘੋੜੀ ਆ ਜੀ। ਇੱਕ ਆ ਨੀਲਾ ਮੱਝੂ ਕੇ ਲਾਈਨ ਦਾ ਵਛੇਰਾ ਜੀ, ਇੱਕ ਰੰਗਾ ਨੀਲਾ ਬਣ ਜਾਣੇ, ਥੋੜਾ ਜਿਹਾ ਮੱਥੇ ਫੁੱਲ ਆ ਇਹਦੇ। ਹਜੇ ਵਾਲ ਕੱਢ ਰਿਹਾ ਹੌਲੀ ਹੌਲੀ, ਮੰਨ ਲਓ 7 ਕੁ ਮਹੀਨੇ ਦੇ ਆਸ-ਪਾਸ ਹੋਇਆ ਨਹੀਂ ਹਜੇ ਸੱਤਾਂ ਦਾ ਤਾਂ।
ਉਹ ਸਿਰੇ ਤੇ ਲਾਉਣਾ।
ਹਾਂ, ਸਿਰੇ ਲਾ ਦੇ। ਤੇ ਨੀਲਾ ਹੋ ਜੂ ਹੌਲੀ ਹੌਲੀ, ਇਹ ਤੋਂ ਬਾਅਦ ਥੋੜੇ ਵਾਲ ਕੱਢੂ, ਉਦੋਂ ਬਾਅਦ ਡੈਪਲ ਗ੍ਰੇ ਸਟੇਜ ਕਰੂ। ਤੇ ਜੇ ਕੋਈ ਮੱਝੂ ਕੇ ਲਾਈਨ ਦਾ ਫੈਨ ਹੋਇਆ ਤਾਂ ਆਹ ਦੇਖ ਲਓ। ਤੇ ਇਹ ਅਤੀ ਸੁੰਦਰ ਦੀ ਪੋਤੀ ਹੈ ਦੋਸਤੋ, ਕੇਸਰੀ ਘੋੜੇ ਦੀ ਆ। ਤੇ ਇੱਕ ਆਹ ਨੁਕਰੀ ਘੋੜੀ ਭਾਅ ਪੜਤੇ ਵਾਲੀ ਆ। ਆਹ ਨੁਕਰੀ ਮੰਨ ਲਓ ਚੰਬੀਆਂ ਤੋਂ ਵੀ ਸਸਤੀ ਆ। ਤੇ ਇਹ ਮਹੂਆ ਵਛੇਰਾ ਜੀ ਨਿਜ਼ਾਮ ਘੋੜੇ ਦਾ, ਇਹ ਵੀ ਰੰਗ ਬਹੁਤ ਪੱਕਾ। ਮੂੰਹ ਤਾਂ ਲਾ ਦੇ ਰਾਜੇ ਦੇ, ਖੁੱਲੇ ਹੀ ਫਿਰਦਾ ਰਹਿਣ ਦੇ ਚਾਹੇ ਇਹਨੂੰ ਬੰਨ੍ਹ ਦੇ ਜਾਂ ਉਹ ਵਛੇਰੇ ਨਾਲ ਬੰਨ੍ਹ ਦੇ। ਮਹੂਆ ਵਛੇਰਾ ਜੀ, ਕੰਨ ਕੰਡੀਸ਼ਨ ਦਾ ਬਹੁਤ ਜ਼ਿਆਦਾ ਚੰਗਾ। ਦੇਖੋ ਕੁੰਡੀ ਕਾਂਡੀ ਕਿੰਨੀ, ਮੱਥੇ ਫੁੱਲ ਆ ਸਿਰਫ, ਬਾਕੀ ਪੂਸ ਧੌਣ ਵਾਲੇ ਵਾਲ ਸਾਰੇ ਮਹੂਆ ਰੰਗ ਦੇ ਹੀ ਆ। ਤੇ ਹੁਣ ਰਹਿ ਗਏ ਆ ਨੂਰਾ ਨੀਵੀਂ ਪਾਈ ਖੜਾ ਤੇ ਤਿੰਨ ਵਛੇਰੀਆਂ, ਤਿੰਨੇ ਹੀ ਲਾਈਨ ਦੀਆਂ। ਜਿਹੜੀ ਆ ਪਹਿਲੇ ਨੰਬਰ ਵਾਲੀ ਹੈ ਦਿਲਬਾਗ ਰਣੀਏ ਦੀ ਪੋਤੀ ਆ, ਜੈਕਸਨ ਘੋੜੇ ਦੀ ਗਾਰੰਟੀ ਨਾਲ। ਤੇ ਇਹ ਕਾਲੇ ਬਾਦਲ ਘੋੜੇ ਦੀ ਆਲੀਸ਼ਾਨ ਦੀ ਪੋਤੀ ਆ ਜੀ। ਸਿਰਫ ਬਲੇਜ ਆ, ਮੱਥੇ ਥੋੜਾ ਜਿਹਾ ਹਨਾ ਪਟਾ ਪੂਰਾ ਮੰਨ ਲਓ, ਤੇ ਇੱਕ ਪੈਰ ਥੋੜਾ ਜਿਹਾ ਚਿੱਟਾ। ਬਾਡੀ ਬੂਡੀ ਬਹੁਤ ਸੋਹਣੀ ਆ। ਤੇ ਆ ਮਹੂਆ ਵਛੇਰੀ ਮੱਥੇ ਫੁੱਲ ਦੇ 4.5 ਮਹੀਨਿਆਂ ਦੀ ਆ, ਪਰਲੀ 5, 5.5 ਮਹੀਨਿਆਂ ਦੀ ਆ, ਤੇ ਇਹ 6 ਮਹੀਨਿਆਂ ਦੇ ਆਸ-ਪਾਸ ਆ ਜੀ। ਤਿੰਨੇ ਵਛੇਰੀਆਂ ਧਿਆਨ ਨਾਲ ਦੇਖ ਲਿਓ ਜੀ। ਲੈ ਵੀ ਤੋਰ ਕੇ ਵੀ ਨਾਲ ਦੀ ਨਾਲ ਤੋਰ ਤੋਰ ਵੀ ਦਿਖਾਈ ਜਾਣੀ ਆਪਾਂ ਤੁਹਾਨੂੰ। ਬਹੁਤ ਸੋਹਣੀ ਪਿੱਠ ਬਾਡੀ ਦੀ, ਬਾਡੀ ਬਣਾਵਟਾਂ ਦੀ ਬਹੁਤ ਚੰਗੀ ਹੈ ਬੱਚੀ। ਤੇ ਇਹਨੂੰ ਤਾਂ ਤੁਸੀਂ ਜਾਣਦੇ, ਇਹਨੂੰ ਦੱਸਣ ਦਾ ਤਾਂ ਲੋੜ ਹੀ ਨਹੀਂ ਕਿਸੇ ਨੂੰ। ਸੁੰਦਰਾ ਰੇ ਸੁੰਦਰਾ, ਉਹ ਮੇਰੇ ਸੁੰਦਰਾ।
ਇਹ ਆ ਜੈਕਸਨ ਦੀ ਬੱਚੀ ਜੀ। ਰੱਸਾ ਖੋਲ ਲੈ ਇਹਦਾ। ਜੈਸਮੀਨ ਦਾ ਵੀ ਫੜੋ ਜੈਸਮੀਨ। ਇਹ ਆ ਸਾਡੀ ਜੈਸਮੀਨ ਜੀ। ਜੈਸੇ ਉਹ ਜੈਸਮੀਨ ਹਾਂ, ਇਹਨੂੰ ਫੜਾ ਦੇ ਜੈਕਸਨ ਵਾਲੀ, ਤੂੰ ਜੈਸਮੀਨ ਲਿਆ। ਤੇ ਆ ਨੂਰਾ ਦੇਖੋ ਜੀ, ਡਾਇਮੰਡ ਦਾ ਫਾਰਮ ਦਾ ਮੰਨ ਲਓ ਸਾਰਿਆਂ ਤੋਂ ਸਸਤਾ ਜਾਨਵਰ ਇਹ ਆ। ਹੈ ਤਾਂ ਆਪਣੇ ਡਾਇਮੰਡ ਦਾ, ਪਰ ਕੰਨ ਕੰਡੀਸ਼ਨ ਬਹੁਤ ਜ਼ਿਆਦਾ ਚੰਗੀ ਹੈ। ਸੇਮ ਆਪਾਂ ਕਾਪੀ ਕਹਿ ਸਕਦੇ ਹਾਂ ਡਾਇਮੰਡ ਦੀ। ਬਾਡੀ ਬੂਡੀ ਬਹੁਤ ਜ਼ਿਆਦਾ ਨਰੋਈ ਹੈ, ਹੈਵੀ ਦਾ ਹੈਵੀ ਬੋਨ ਬੂਨ ਦਾ ਸਟਰਕਚਰ ਸਾਰਾ ਪੂਰਾ ਟੌਪ ਕਲਾਸ ਆ। ਇੱਕ ਬਸ ਹੁਣ ਦੁੱਧ ਨੂੰ ਹੀ ਝਾੜੂਗਾ, ਬਹੁਤ ਸੋਹਣਾ ਬਣ ਜਾਣਾ ਬੱਚਾ। ਨੂਰੇ ਆ ਜਾ ਉਰਾਂ, ਲੈ ਤੂੰ ਲੈ ਜਾ ਨੂਰਾ, ਘਰੇ ਹੀ ਭੇਜ ਦਿੰਦੇ ਤੇਰੇ ਕੋਲ ਨੂਰਾ। ਸਾਊ ਬਹੁਤ ਹੈ ਜੀ। ਕੰਨ ਦਿਖਾਉਣੇ ਤੁਹਾਨੂੰ ਨੂਰੇ ਦੇ, ਤੇ ਟਰੋਟ ਬਹੁਤ ਸੋਹਣਾ ਨੂਰੇ ਦਾ, ਜਦੋਂ ਤੁਰਦਾ ਨਾ ਬਹੁਤ ਸੋਹਣਾ ਤੁਰਦਾ। ਜਿਵੇਂ ਆਹ ਡਾਇਮੰਡ ਦੀ ਖਾਸੀਅਤ ਆਪਦੇ ਚ ਅਰੇਬੀਆ ਚਾਲ ਬਹੁਤ ਕਰਕੇ ਨਾ ਇਹਦੇ ਬੱਚੇ ਵੀ ਇਹ ਪ੍ਰਮਾਤਮਾ ਨੇ ਚਾਲ ਪੈ ਕੇ ਹੀ ਆਉਂਦੇ ਆ। ਦੇਖੋ ਕੰਨ ਕੰਡੀਸ਼ਨ ਕਿੰਨੀ ਚੰਗੀ। ਦੋਸਤੋ, ਇਹ ਆ ਲਾਟਰੀ ਵਾਲੀ ਘੋੜੀ। ਮੰਨ ਲਓ ਲਾਟਰੀ ਦਿਨ ਥੋੜੀ ਰਹਿ ਗਏ ਇਹਦੇ ਸੂਣ ਚ, ਮਊਗਾ ਰੰਗ ਦੀ ਆ, ਲਾਲ ਰਤਨ ਦੇ ਘੋੜੇ ਤੋਂ ਗੱਭਣ। ਜੇ ਤੁਹਾਨੂੰ ਦਿਖ ਪਾਵੇ ਤਾਂ ਦੁੱਧ ਲਾਉਣ ਲੱਗ ਗਈ ਥਣਾਂ 'ਚ। ਮੰਨ ਲਓ 15 ਕੁ ਦਿਨ ਮਸਾਂ ਕਹਿ ਸਕਦੇ ਆਪਾਂ, 15 ਦਿਨ ਮਸਾਂ। ਤੇ ਆਹ ਲਿਆ ਆ ਵੀ ਸੁੰਦਰਾ, ਇਹ ਆ ਪ੍ਰਭਾਤ ਦੀ ਪੋਤੀ ਜਾਫਰ ਘੋੜੇ ਦੀ। ਰਾਜ, ਇਹਨੂੰ ਵੀ ਅੰਦਰਲੀ ਸਾਈਡ ਬੰਨ, ਸੁੰਦਰਾ ਨੂੰ ਵੀ।
ਇੱਥੇ ਉਹ ਹੋਊਗੀ।
ਉਹਨੂੰ ਬਾਹਰਲੀ ਸਾਈਡ ਲਾ ਦਿਓ। ਆ ਨੂਰਾ ਵੀ ਬੰਨ ਤੇ ਅੰਦਰਲੀ ਸਾਈਡ ਹੀ ਲਾ ਦਿਓ ਨੂਰੇ ਨੂੰ ਵੀ। ਉਹਨੂੰ ਬਾਹਰ ਲਾ ਦਿਓ, ਉਹਦੇ ਵਿਛਾੜੀ ਲੱਗੀ। ਤੇ ਆ ਦੋਸਤੋ ਦੋ ਦੰਦ ਵਛੇਰੀ, 3 ਸਾਲ ਦੀ, ਮੱਥੇ ਫੁੱਲ ਦੀ, ਕੱਦ ਕੁੱਦ ਬਹੁਤ ਜ਼ਿਆਦਾ ਚੰਗਾ, ਬਾਡੀ ਬੂਡੀ ਬਹੁਤ ਜ਼ਿਆਦਾ ਚੰਗੀ ਆ। ਤੇ ਇੱਕ ਪੈਰ ਇਹਦਾ ਚਿੱਟਾ ਜੀ, ਮੱਥੇ ਫੁੱਲ ਆ, ਕੰਨ ਕੰਡੀਸ਼ਨ ਦੀ ਚੰਗੀ ਆ। ਕਾਂਟੇ ਦੀ ਪੋਤੀ ਆ, ਕਾਂਟੇ ਦੀ ਨਹੀਂ ਸੌਰੀ, ਮੈਂ ਆਪਣਾ ਬਾਈ ਪ੍ਰਗਟ ਕੋਲ ਹੁੰਦਾ ਇਹ ਘੋੜਾ, ਮੈਨੂੰ ਆਈ ਨਹੀਂ ਪਤਾ ਕਾਂਟੇ ਦਾ, ਉਹ ਸ਼ਾਰਟ ਹੀ ਨਹੀਂ ਉਹਦੀ, ਜਾਂ ਵੀ ਸੀਤਾਰਾਮ ਵਾਲੇ ਕੋਈ ਇਦਾਂ ਦਾ ਨੇਮ ਸੀ ਘੋੜੇ ਦਾ, ਉਹਦੀ ਪੋਤੀ ਆ ਜਾਂਦੀ ਆ। ਹਰਿਆਣੇ ਚ ਡਬਰੀ ਆਪਣਾ ਕਰਨਾਲ ਦੇ ਨੇੜੇ ਬਾਈ ਪ੍ਰਗਟ ਕੋਲ ਘੋੜਾ ਹੁੰਦਾ ਸੀ ਬਰਾਟ, ਉਹਦੀ ਬੱਚੀ ਹੈ ਜੀ। ਸੋ ਇਹ ਵੀ ਕਰਿਆ ਚੈੱਕ। ਤੇ ਇੱਕ ਆਹ ਵਛੇਰੀ ਦਿਖਾਉਂਦੇ ਆ, ਬਰੀਕੀ ਦੇਖੋ ਕਿੰਨੀ ਜ਼ਿਆਦਾ, 7 ਕੁ ਮਹੀਨਿਆਂ ਦੀ ਹੋਈ ਆ। ਗਰਦਨ, ਕੰਨ ਕੁੰਨ ਕੁੰਡੀ ਵਾਲਾ, ਲੰਮੀ ਗਰਦਨ ਦੇਖੋ, ਪੰਜ ਕਲਿਆਣ ਆ, ਚਾਰੇ ਪੈਰ ਚਿੱਟੇ ਆ ਜੀ। ਲੈਂਥ ਲੁੰਥ ਦੀ ਸੋਹਣੀ ਆ। ਖੋਲ ਲਾ ਰਾਜ, ਬੰਦਾ ਆਪਾਂ ਫੋਰਮੈਨ ਬਣਾ ਦੇਣਾ ਹੌਲੀ ਹੌਲੀ ਪੂਰਾ।
ਲੈ ਜਾ ਵੀ, ਬਣ ਜੂ ਫੋਰਮੈਨ ਤਾਂ ਹਨਾ। ਦੋ ਦਿਨ ਹੋਰ ਲਾ ਗਿਆ ਫਾਰਮ, ਪੂਰਾ ਫੋਰਮੈਨ ਬਣ ਜੂ। ਦੇਖ, ਕਰਨ ਲੱਗ ਗਿਆ ਕਾਬੂ ਹੁਣ ਤਾਂ, ਜਿਹੜੀ ਮੂਹਰੇ ਭੱਜਦੀ ਉਹਨੂੰ ਲੱਗ ਗਿਆ ਮੋੜਨ। ਰਾਜ, ਮੋੜੀ ਹੋਰਾਂ ਨੂੰ ਲਿਆਈ, ਦਿਖਾ ਦਈਏ ਆਪਣੇ ਬਾਈ ਹੁਣਾਂ ਨੂੰ ਸਾਰਿਆਂ ਨੂੰ। ਝਾੜਨ ਵਾਲੀ ਹੈ ਦੋਸਤੋ ਥੋੜੀ। ਅੱਜ ਸਾਡੇ ਦੋ ਬੰਦੇ ਛੁੱਟੀ ਤਾਂ ਲੇਬਰ ਵਾਲੇ, ਤੇ ਅੱਜ ਲੋਡ ਬਾਬੇ ਤੇ ਵਧਿਆ ਹੋਇਆ। ਕਿਉਂ ਬਾਬਾ?
ਹਾਂ, ਸਹੀ ਗੱਲ ਆ। ਕੋਈ ਗੱਲ ਨਹੀਂ, ਇਹ ਜਦੋਂ
ਰਾਜ, ਉਹ ਬਸ਼ੇਰੀ ਨਾਲ ਬੰਨ੍ਹਦੇ, ਇੱਕ ਛੱਡ ਕੇ, ਇੱਕ ਛੱਡ ਕੇ ਬੰਨ੍ਹਦੇ।
ਨਹੀਂ, ਲੜਨਗੀਆਂ।
ਨਹੀਂ, ਇੱਕ ਸੰਨ ਰਹਿ ਜਾਣਾ ਪਰਾਂ ਨੂੰ ਵਿੱਚ ਯਾਰ, ਵੀ ਸਾਡੀ ਠੰਡ ਆ ਔਰ ਪੱਲੜ ਤੋਂ ਠੰਡ ਰਹਿੰਦੀ।
ਤੇ ਕਰ ਦੇ।
ਦੋਸਤੋ, ਇੰਨੇ ਕੁ ਜਾਨਵਰਾਂ ਦੀ ਹਾਜ਼ਰੀ ਕਬੂਲ ਕਰਨਾ ਤੇ ਜਲਦੀ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ ਮਿਲਦੇ ਆ। ਤੇ ਬਾਬਾ Jita Stud Farm ਆਪਣਾ ਐਡਰੈਸ ਆ, ਜ਼ਿਲ੍ਹਾ ਲੁਧਿਆਣਾ, ਜਗਰਾਉਂ ਦੇ ਨੇੜੇ ਪਿੰਡ ਰਸੂਲਪੁਰ ਮੱਲਾ। ਤੇ ਨੰਬਰ ਕਰ ਲਿਓ ਨੋਟ ਦੋਸਤੋ, 98722 98960, 98555 99017। ਤੇ ਇੱਕ ਵਾਰ ਤੁਹਾਨੂੰ ਇਹ ਵੀ ਜਾਨਵਰ ਦਿਖਾ ਦਈਏ। ਇੱਧਰ ਡੱਬੀ ਘੋੜੀ ਖੜੀ ਆ, ਮਾਰਵਾੜੀ ਘੋੜੀ, ਮੱਥੇ ਫੁੱਲ, ਦੋ ਪੈਰ ਚਿੱਟਿਆਂ ਦੀ ਖੜੀ ਹੈ ਜੀ। ਇਹ ਜੈਰਾਜ ਤੋਂ ਮੀਟ ਹੋਈ ਹੋਈ ਆ, ਇਹ ਖਾਲੀ ਹੈ ਜੀ। ਇਹ ਲਾਲ ਚੰਬੀ ਵੀ ਸੇਲ ਹੋਈ ਹੋਈ ਹੈ ਤੇ ਉਹ ਖੜਾ ਆਪਣਾ ਪ੍ਰਧਾਨ ਜੈਰਾਜ। ਸੋ ਦੋਸਤੋ, ਮਿਲਦੇ ਹਾਂ ਜਲਦ ਨਵੀਂ ਵੀਡੀਓ। ਰਾਜ, ਕਹਿ ਦੇ ਬਾਏ ਬਾਏ।